ਅਸੀਂ ਸਕੂਲਾਂ 'ਚ ਜਾਂਦੇ ਆ, ਉਹਨਾਂ ਸਕੂਲਾਂ 'ਚ ਅਸੀਂ ਪੜ੍ਹੇ ਆ ਜਿੱਥੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਜਿਹੜਾ ਆ ਉਹ ਟੈਰਰਿਸਟ ਤੱਕ ਲਿਖਿਆ ਜਾਂਦਾ ਆ। ਸਾਨੂੰ ਇਹ ਪੜ੍ਹਾਇਆ ਜਾਂਦਾ ਆ ਕਿ ਗਾਂਧੀ ਜਯੰਤੀ ਕਿੰਨੀ ਤਰੀਕ ਨੂੰ ਆ, ਮਹਾਤਮਾ ਗਾਂਧੀ ਕੌਣ ਆ, ਰਾਸ਼ਟਰ ਪਿਤਾ ਕੌਣ ਆ। ਅਸੀਂ ਉਹਨਾਂ ਸਵਾਲਾਂ ਦੇ ਜਵਾਬ ਚੇਤੇ ਕਰ ਕਰਕੇ ਮੈਂ ਖੁਦ ਜਵਾਬ ਦਿੰਦਾ ਰਿਹਾ ਜੀ ਪੇਪਰਾਂ ਦੇ ਵਿੱਚ, ਤੇ ਬੜਾ ਪ੍ਰਾਊਡਲੀ ਜਿੱਦਾਂ ਵੀ ਮੈਨੂੰ ਬਹੁਤ ਗਿਆਨ ਆ ਵੀ ਮੈਂ ਜਾਣਦਾ ਵੀ ਰਾਸ਼ਟਰ ਪਿਤਾ ਕੌਣ ਆ। ਪਰ ਜਿਵੇਂ ਜਿਵੇਂ ਅਸੀਂ ਆਪਣੀ ਹੋਸ਼ ਸਾਂਭੀ, ਸਾਨੂੰ ਪਤਾ ਲੱਗਿਆ ਕਿ ਐਕਚੁਅਲ 'ਚ ਸਾਡਾ ਰਾਸ਼ਟਰ ਪਿਤਾ ਕੌਣ ਆ। ਰਾਸ਼ਟਰ ਪਿਤਾ ਸਾਡਾ ਉਹ ਆ ਜਿਹਨੇ ਆਪਣੇ ਦੁੱਧ ਚੁੰਘਦੇ ਬੱਚੇ ਨੀਹਾਂ 'ਚ ਖਿਲਾਰੇ ਸਾਡੇ ਬਦਲੇ, ਜਿਹਨੇ ਆਪਣਾ ਪਰਿਵਾਰ ਖੇਰੂੰ ਖੇਰੂੰ ਕੀਤਾ। ਜਦੋਂ ਅਨੰਦਪੁਰ ਸਾਹਿਬ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਕਲਗੀਧਰ ਪਾਤਸ਼ਾਹ ਰਾਤ ਨੂੰ ਨਿਕਲਦੇ ਆ ਤੇ ਉਹ ਖਾਲੀ ਹੱਥ ਨਿਕਲਦੇ ਆ, ਐ ਪੱਲਾ ਝਾੜ ਕੇ ਵੀ ਪੁੱਤ ਮੈਂ ਤੁਹਾਡੇ ਕੋਲੋਂ ਕੁਝ ਨਹੀਂ ਲੁਕਾਇਆ। ਤੇ ਅਸੀਂ ਕਿਵੇਂ ਕਹਿ ਸਕਦੇ ਸੀ ਵੀ ਕੋਈ ਮਹਾਤਮਾ ਗਾਂਧੀ ਸਾਡਾ ਰਾਸ਼ਟਰ ਪਿਤਾ ਆ? ਇਹ ਸਿਰਫ ਇੱਕ ਢਾਂਚੇ ਦੇ ਗੁੰਮਰਾਹ ਸਮਝ ਲਓ ਸਾਨੂੰ, ਕਿਸੇ ਚੀਜ਼ ਦੇ ਸਮਝ ਲਓ ਵਿਕਟਮ ਸਮਝ ਲਓ ਸਾਨੂੰ। ਪਰ ਹੁਣ ਸਾਨੂੰ ਪਤਾ ਆ ਵੀ ਸਾਡਾ ਰਾਸ਼ਟਰ ਪਿਤਾ ਕੌਣ ਆ ਤੇ ਅਸੀਂ ਕੀ ਪੜ੍ਹਨਾ ਆ, ਕੀ ਲਿਖਣਾ ਆ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਇਸ ਪ੍ਰਤੀ ਵੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਨਾ ਕੋਈ ਮੁਹਿੰਮ ਜਿਹੜੀ ਸ਼ੁਰੂ ਕਰਾਂਗੇ ਵੀ ਸਾਨੂੰ ਸਾਡਾ ਇਤਿਹਾਸ ਜਿਹੜਾ ਆ ਉਹ ਪੜ੍ਹਾਇਆ ਜਾਵੇ। ਅਸੀਂ ਕਿਸੇ ਦੇ ਇਤਿਹਾਸ 'ਚ ਇੰਟਰਸਟਿਡ ਨਹੀਂ ਆ।